ਦਿਵਿਆ ਸੰਤ ਮਿਲਣ 15 ਨਵੰਬਰ ਦਿਨ ਸ਼ਨੀਵਾਰ ਨੂੰ ਤਪ ਅਸਥਾਨ ਬ੍ਰਹਮਲੀਨ ਸ਼੍ਰੀ ਬਾਲ ਯੋਗੀ ਸਵਾਮੀ ਸੁੰਦਰ ਮੁਨੀ ਜੀ ਬੋਰੀ ਵਾਲੇ ਮਹਾਰਾਜ ਜੀ ਡੇਰਾ ਟੇਢਾ ਪੀਰ ਵਿਖੇ ਸਵੇਰੇ 11 ਵਜੇ ਤੋਂ ਬਾਅਦ ਦੁਪਹਿਰ 2 ਵਜੇ ਤੱਕ ਕਰਵਾਇਆ ਜਾਵੇਗਾ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਵਰੁਣ ਸੋਬਤੀ ਨੇ ਇੱਕ ਵਿਸ਼ੇਸ਼ ਮੀਟਿੰਗ ਰਾਮ ਦਰਬਾਰ ਮੂਸਾਪੁਰ ਰੋਡ ਵਿਖੇ ਕੀਤੀ ਗਈ। ਇਸ ਮੌਕੇ ਤੇ ਸਾਰੇ ਹੀ ਸੰਤ ਫਕੀਰ ਵੱਖ-ਵੱਖ ਡੇਰਿਆਂ ਤੋਂ ਸ਼ਿਰਕਤ ਕਰਨਗੇ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਰਾਮ ਦਰਬਾਰ ਪ੍ਰੀਤੀ ਮਾਈ ਜੀ ਦੀ ਦੇਖ ਰੇਖ ਦੇ ਵਿੱਚ ਮਹੀਨਾਵਾਰ ਮੀਟਿੰਗ ਹੁੰਦੀ ਹੈ। ਇਸ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਹਰ ਮੀਟਿੰਗ ਦੀ ਤਰ੍ਹਾਂ ਇਸ ਮੀਟਿੰਗ ਦੇ ਵਿੱਚ ਵੀ ਸਾਡੇ ਪੰਜਾਬ ਦੇ ਜਨਰਲ ਸਕੱਤਰ ਕੁਲਰਾਜ ਮਾਮਾ ਰਾਜੀ ਜੀ ਆਏ ਆ, ਤੁਹਾਡਾ ਬਾਬਾ ਜੀ ਆਇਆ ਨੂੰ ਜੀ ਆਇਆਂ ਨੂੰ। ਕਿਉਂਕਿ ਕੁਛ ਜਿਹੜੀਆਂ ਚੀਜ਼ਾਂ ਆ ਉੱਥੇ ਮੀਟਿੰਗ ਦੇ ਵਿੱਚ 10 ਤਰੀਕ ਨੂੰ ਹੁੰਦੀ ਆ, ਜਿਹੜੀਆਂ ਸਾਨੂੰ ਪਤਾ ਨਹੀਂ ਹੁੰਦੀਆਂ, ਇਸ ਮੀਟਿੰਗ ਤੇ ਆ ਕੇ ਪਤਾ ਲੱਗਣੀਆਂ। ਇਸ ਕਰਕੇ ਅਸੀਂ ਬਾਬਾ ਜੀ ਨੂੰ ਮੈਸੇਜ ਲਾ ਕੇ ਬੁਲਾਈਦਾ। ਪਹਿਲਾਂ ਤਾਂ ਆਪਾਂ ਸ਼ੁਰੂ ਕਰਨ ਤੋਂ ਪਹਿਲਾਂ ਜੈਕਾਰਾ ਬੋਰੀ ਵਾਲੇ ਮਹਾਰਾਜ ਜੀ ਦਾ, ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਜੀ ਦਾ। ਕਿ ਅੱਜ ਦਾ ਜਿਹੜੀ ਮਹੀਨਾਵਾਰ ਦੀ ਮੀਟਿੰਗ ਆ, ਇਹਦੇ ਵਿੱਚ ਕੁਝ ਗੱਲਾਂ ਜਿਹੜੀਆਂ ਆ ਹੋਈਆਂ ਆ, ਤੇ ਉਸ ਗੱਲਾਂ ਨੂੰ ਮੁੱਖ ਰੱਖਦੇ ਹੋਏ ਕਿ ਜਿਹੜੇ ਮਹੀਨਾ ਹਰ ਸਾਲ ਦੀ ਸਾਲ ਸਰਕਾਰ ਦੇ ਉਰਸ ਦੇ ਮੇਲੇ ਆਉਂਦੇ ਆ, ਹਰ ਦਰਬਾਰ ਵਾਲੇ ਨੂੰ ਉਸ ਮੇਲੇ ਦਾ ਚਾਅ ਹੁੰਦਾ। ਤੇ ਜਿਹੜਾ ਇਸ ਵਾਰ ਦੇ ਮਹੀਨੇ ਦੇ ਵਿੱਚ ਜਿਹੜੇ ਮੇਲੇ ਆ ਰਹੇ ਆ, ਪਹਿਲਾ ਪ੍ਰੋਗਰਾਮ ਜਿਹੜਾ ਆ 15 ਤਰੀਕ ਨੂੰ ਕਰਨੈਲ ਵਿੱਚ ਬੋਰੀ ਵਾਲੇ ਮਹਾਰਾਜ ਦੇ ਦਰਬਾਰ ਤੇ ਆ, ਜਿੱਥੇ ਕਿ ਸਮਾਗਮ ਰੱਖਿਆ ਗਿਆ, ਸੰਤਾਂ ਦਾ ਮਿਲਨ ਰੱਖਿਆ ਗਿਆ ਆ। ਉਹਦੇ ਵਿੱਚ ਅਸੀਂ ਸਾਰਿਆਂ ਨੇ 15 ਤਰੀਕ ਨੂੰ ਠੀਕ 11 ਵਜੇ ਤੋਂ ਲੈ ਕੇ 2 ਵਜੇ ਤੱਕ ਅਸੀਂ ਸਾਰਿਆਂ ਨੇ ਪਹੁੰਚਣਾ, ਆਪਣਾ ਟਾਈਮ ਕੱਢ ਕੇ ਸਾਰੇ। ਤੇ ਮੈਂ ਪਹਿਲੀ ਅੱਜ ਵਿਸ਼ੇਸ਼ ਇੱਕ ਗੱਲ ਕਰਨੀ ਚਾਹੁੰਦਾ ਕਿ ਦੇਖੋ, ਕਿਸੇ ਦਰਬਾਰ ਦਾ ਕੋਈ ਨਿਯਮ ਆ, ਕਿਸੇ ਦਰਬਾਰ ਤੇ ਕੋਈ ਨਿਯਮ ਆ। ਮੈਂ ਉਸ ਫੱਕਰ ਫਕੀਰਾਂ ਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਆਪਣੇ ਜਿਹੜੇ ਦਰਬਾਰਾਂ ਦੇ ਕੋਈ ਪਰੰਪਰਾ ਆ ਜਾਂ ਕੋਈ ਤੌਰ ਤਰੀਕਾ ਆ ਬਹਿਣ ਉੱਠਣ ਦਾ, ਕਿਤੇ ਸਿਗਰਟ ਚੱਲਦੀ, ਕਿਤੇ ਨਹੀਂ ਚੱਲਦੀ, ਉਹ ਮੀਟਿੰਗ ਦੇ ਵਿੱਚ ਆਪਣੇ ਜ਼ਰੂਰ ਦੱਸ ਦਿਆ ਕਰੋ, ਬਾਬਾ ਜੀ ਸਾਡੇ ਦਰਬਾਰ ਤੇ ਜਿਹੜੀ ਆ ਸਿਗਰਟ ਬੱਤੀ ਨਹੀਂ ਚੱਲਣੀ। ਤੇ ਜਦੋਂ ਨਹੀਂ ਚੱਲਣੀ ਦਾ ਮਤਲਬ ਇਹ ਆ ਕਿ ਫਿਰ ਕਿਸੇ ਲਈ ਵੀ ਨਹੀਂ ਚੱਲਣੀ, ਫਿਰ ਜਿਹਨੇ ਵੀ ਉੱਠ ਕੇ ਪੀਣੀ ਆ ਬਾਹਰ ਜਾ ਕੇ ਪੀ ਸਕਦਾ। ਕੋਸ਼ਿਸ਼ ਕਰੀਏ ਕਿ ਆਪਾਂ ਮੇਲਿਆਂ ਦੇ ਵਿੱਚ ਜਿਹੜੀ ਆ ਸਿਗਰਟ ਬੱਤੀ ਆ ਇਹਨੂੰ ਬੰਦ ਕਰੀਏ। ਜੇ ਬੰਦ ਨਹੀਂ ਕਰ ਸਕਦੇ, ਘੱਟੋ ਘੱਟ ਆਪਣੇ ਜਿਹੜਾ ਲਾਈਵ ਵਾਲਾ ਆ ਉਹਨੂੰ ਕੋਸ਼ਿਸ਼ ਕਰੀਏ, ਬੇਨਤੀ ਕਰੀਏ ਕਿ ਸਿਗਰਟ ਪੀਂਦੇ ਕਿਸੇ ਵੀ ਫੱਕਰ ਫਕੀਰ ਦੀ ਫੋਟੋ ਨਾ ਲੈ, ਕਿਸੇ ਦੇ ਵੀਡੀਓ ਨਾ ਬਣਾ, ਤਾਂ ਕਿ ਜਿਹੜਾ ਇਹ ਸਾਡਾ ਇੱਕ ਰਵੱਈਆ ਆ ਉਹ ਇੱਕ ਗਲਤ ਜਾਂਦਾ। ਦੂਸਰੇ ਨੰਬਰ ਤੇ ਮੈਂ ਤੁਹਾਡੇ ਨਾਲ ਸਲਾਹ ਆ, ਬਾਕੀ ਤੁਹਾਡਾ ਸਾਰਿਆਂ ਦੀ ਹਾਮੀ ਹੋਊਗੀ ਤਾਂ ਆਪਾਂ ਇਸ ਮਤੇ ਨੂੰ ਪਾਣਾ ਆ।
ਇਹ ਮਤਾ ਆਪਾਂ ਪਾਣਾ ਆ ਤੇ ਪਾਣਾ ਆ ਤੇ ਨਿਭਾ ਕੇ ਵੀ ਦਿਖਾਣਾ। ਉਹ ਮਤਾ ਇੱਕੋ ਹੀ ਆ ਕਿ ਜਿੱਦਾਂ ਹੁਣ ਆਹ ਪਿਛਲੇ ਮੇਲੇ ਦੀ ਮੇਰੇ ਤੇ ਗੱਲ ਆਈ ਆ ਕਿ ਇੱਥੇ ਇੱਕ ਕਵਾਲ ਦੇ ਨਾਲ ਇਹ ਗੱਲ ਚੱਲੀ ਆ ਲੜਾਈ ਝਗੜੇ ਦੀ। ਆਪਾਂ ਇੱਕ ਚੀਜ਼ ਕਰੀਏ ਕਿ ਅਸੀਂ ਇੱਕ ਦਰਬਾਰ ਤੇ ਜਿਹੜੇ ਵੀ ਕਵਾਲ ਨੂੰ ਜਾਂ ਕਲਾਕਾਰ ਨੂੰ ਬੁਲਾ ਰਹੇ ਹਾਂ, ਕੋਸ਼ਿਸ਼ ਕਰੀਏ ਕਿ ਉਹਨੂੰ ਕਹਿਣ ਦੀ ਕਿ ਜਿਹੜੀ ਤੂੰ ਆਪਣੀ ਤਵੱਜੋ ਆ, ਉਹ ਆਪਣੇ ਬੱਲੇ ਤੱਕ ਰੱਖ, ਸਾਡੇ ਨਾਲ ਰੱਖ, ਜਿਹੜੇ ਘਰ 'ਚ ਮਹਿਫਲ ਚੱਲਦੀ ਆ, ਦੂਜੇ ਤੱਕ ਨਾ ਸੀਮਤ ਹੋ। ਜਦੋਂ ਦੂਜੇ ਤੱਕ ਸੀਮਤ ਹੋਊਗਾ ਤੇ ਦੂਜੇ ਬੰਦੇ ਨੇ ਜੇ ਉਹਨੂੰ ਕੋਈ ਸਵਾਲ ਕਰ ਲਿਆ ਜਾਂ ਜਵਾਬ ਦੇ ਦਿੱਤਾ, ਜਾਂ ਤਾਂ ਫਿਰ ਉੱਤੇ ਖਰਾ ਉਤਰ, ਜਾਂ ਖਰਾ ਨਹੀਂ ਉਤਰਨਾ ਫਿਰ ਪਿੱਛੇ ਹੋ ਜਾ। ਆਪਾਂ ਉਸ ਕਵਾਲਾਂ ਨੂੰ, ਕਲਾਕਾਰਾਂ ਨੂੰ ਅਕਲ ਦਿਓ। ਜੇ ਕੋਈ ਕਵਾਲ ਕਲਾਕਾਰ ਕਿਸੇ ਨਾਲ ਬਦਤਮੀਜ਼ੀ ਕਰਦਾ ਆ, ਉਹਨੂੰ ਅਕਲ ਦਿਓ। ਉਹਦੇ ਹੁਣ ਸਿੱਧੀ ਜਿਹੀ ਗੱਲ ਆ, ਮਖੌਲ ਬਣਦਾ ਉਦੋਂ ਉਹਦਾ ਉਸ ਬੰਦੇ ਦਾ ਬਣਦਾ ਜਿਹਦੇ ਨਾਲ ਹੋਈ ਹੁੰਦੀ ਆ, ਦੂਜੇ ਵਾਲੇ ਤਮਾਸ਼ਾ ਬਣ ਜਾਂਦਾ। ਆਪਾਂ ਕੋਸ਼ਿਸ਼ ਕਰੀਏ ਕਲਾਕਾਰਾਂ ਨੂੰ, ਕਵਾਲਾਂ ਨੂੰ ਇਹ ਚੀਜ਼ ਦੀ ਦੱਸੀਏ ਕਿ ਜਿਹੜੇ ਕਵਾਲ ਆ, ਕਵਾਲ ਦਾ ਮਤਲਬ ਹੈਗਾ ਕਵਾਲੀ ਕਰਨੀ, ਗਾਣੇ ਗਾਣੇ ਨਹੀਂ। ਉਹਨੂੰ ਗਵਾਣੇ ਗਾਣੇ ਬੰਦ ਕਰਾਓ ਦਰਬਾਰਾਂ ਤੇ, ਤੇ ਉਹਨੂੰ ਬੋਲਣ ਦਾ ਥੋੜ੍ਹਾ ਜਿਹਾ ਅਦਬ ਆਊਗਾ। ਇੱਕ ਫਰਮਾਇਸ਼ ਜ਼ਰੂਰ ਰੱਖਿਆ ਕਰੋ ਕਿਸੇ ਕਵਾਲ ਲਈ ਕਿ ਕੋਈ ਚੀਜ਼ ਇੱਦਾਂ ਦੀ ਰੱਖੋ ਕਿ ਜਿਹੜਾ ਉਹ ਸੁਣਾਵੇ, ਪਤਾ ਵੀ ਲੱਗੇ ਉਹਨੂੰ ਆਉਂਦੀ ਹੈਗੀ ਹੈ, ਕਿ ਇੰਨੇ ਇੰਨੇ ਪੈਸੇ ਲੈ ਕੇ ਅਗਲੇ ਚੀਜ਼ ਨਹੀਂ ਸੁਣਾ ਕੇ ਜਾਂਦੇ, ਉਹਨੂੰ ਵੀ ਕੋਈ ਫਰਮਾਇਸ਼ ਰੱਖੋ। ਬਾਕੀ ਇੱਕ ਦੂਸਰੀ ਗੱਲ ਚੱਲੀ ਸੀ, ਮੈਂ ਅੱਜ ਮੀਟਿੰਗ ਦੇ ਵਿੱਚ ਇਹ ਕਹੂੰਗਾ ਕਿ ਬਈ ਸਾਰੀ ਜ਼ਿੰਮੇਵਾਰੀ ਪ੍ਰਧਾਨ ਦੀ ਨਹੀਂ ਹੁੰਦੀ, ਜਿਹੜੇ ਬਾਕੀ ਮੈਂਬਰ ਹੁੰਦੇ ਉਹਨਾਂ ਦੀ ਵੀ ਹੁੰਦੀ ਹੈ।